ਇਹ ਬੱਚਾ, ਇਹ ਟਾਹਣੀ ਹੈ, ਇਹਨੂੰ ਤੁਸੀਂ ਮੋੜਨਾ।
ਤੁਸੀਂ ਕਰੋ ਕਿਰਪਾ।
ਨਹੀਂ ਨਹੀਂ, ਇਹਨੂੰ ਤੁਸੀਂ ਮੋੜਨਾ। ਹੁਣ ਪੇਰੈਂਟਸ ਦਾ ਫਰਜ਼ ਬਣਦਾ, ਜਦੋਂ ਇਹ ਵੱਡਾ ਹੋ ਕੇ ਕੰਮ ਖਰਾਬ ਕਰਨ ਲੱਗ ਗਿਆ, ਮਹਾਰਾਜ ਹੁਣ ਆਹ ਹੋ ਗਿਆ, ਆਹ ਹੋ ਗਿਆ, ਵੀ ਆਪਾਂ ਨੇ ਨਾ ਸੈੱਟ ਕੀਤਾ।
ਮੈਂ ਬਹੁਤ ਕਹਿੰਦੀ ਹਾਂ, ਨਾਮ ਜਾਪ ਮੇਰੇ ਨਾਲ ਕਰਦਾ ਵੀ ਇਹ ਕਦੇ ਕਦੇ, ਪਰ ਤੁਸੀਂ ਕਿਰਪਾ ਕਰੋ।
ਬੱਚਾ ਜਿੱਦਾਂ ਛੋਟਾ ਨਾ, ਆਪਾਂ ਉਹਨੂੰ ਦੇਖੋ ਵੀ ਆਪਾਂ ਕੀ ਦਿੰਦੇ ਪਏ ਆ, ਠੀਕ ਹੈ ਨਾ?
ਹਾਂਜੀ।
ਹਾਂ, ਉਹਨੂੰ ਆਪਾਂ ਵੈਜੀਟੇਰੀਅਨ ਵੀ ਬਣਾ ਸਕਦੇ ਹਾਂ। ਹੌਲੀ ਹੌਲੀ ਇਹਨੂੰ ਮੂਲ ਮੰਤਰ ਨਾਲ ਆਪਾਂ ਜੋੜੀਏ, ਗੁਰਦੁਆਰਾ ਸਾਹਿਬ ਵਾਲੇ ਪਾਸੇ ਜੋੜੀਏ, ਫੇਰ ਉਹ ਜਿਹੜੀ ਟਾਹਣੀਆਂ ਨਾ, ਟਾਹਣੀਆਂ ਮੁੜਦੀਆਂ।
ਮੈਂ ਤਾਂ ਲਗਾਉਂਦੀ।
ਫਿਰ ਜਦੋਂ ਟਾਹਣ ਬਣ ਗਏ, ਫਿਰ ਤਾਂ ਟਾਹਣ ਟੁੱਟਦੇ ਹੀ ਹੁੰਦੇ, ਮੁੜਦੇ ਨਹੀਂ ਹੁੰਦੇ।
ਤੁਸੀਂ ਕਿਰਪਾ ਕਰੋ ਇਹਦੇ ਤੇ, ਕਿਰਪਾ ਕਰੋ, ਬੱਚਾ ਹੈ ਵਿਚਾਰਾ। ਮੈਂ ਬਹੁਤ ਕਹਿੰਦੀ
ਦੇਖੋ, ਤੁਸੀਂ ਪਤਾ ਕੀ, ਪਹਿਲੀ ਗੁਰੂ ਮਾਤਾ ਹੁੰਦੀ ਹੈ। ਹੁਣ ਤੁਸੀਂ ਮਾਤਾ ਹੋ ਇਹਦੇ, ਤੁਹਾਨੂੰ ਇਹਨੂੰ ਕਹਿਣਾ ਚਾਹੀਦਾ ਵੀ ਬੇਟਾ ਕੋਈ ਗੱਲ ਨਹੀਂ, ਇਹਦਾ ਬੱਚਾ ਨਾ ਵੀ ਆਪਾਂ ਅੰਡਾ ਨਹੀਂ ਖਾਣਾ ਹੈਗਾ, ਆਪਾਂ ਮੀਟ ਨਹੀਂ ਖਾਣਾ, ਇਹਦੇ ਨਾਲ ਕੋਈ ਜ਼ਿਆਦਾ ਥੋੜਾ ਕੋਈ ਵੀ ਉਹ ਤਾਕਤ ਹੁੰਦੀ ਹੈ।
ਹਾਂਜੀ, ਮੈਂ ਸਮਝ
ਦੁੱਧ ਪੀ ਲਓ, ਦਹੀਂ ਖਾ ਲਓ, ਪਨੀਰ ਖਾ ਲਓ, ਹੋਰ ਕਿੰਨੀਆਂ ਚੀਜ਼ਾਂ ਦੱਸੋ। ਉਹ ਆਪਾਂ ਉਹ ਕੰਮ ਨਾ ਕਰੀਏ ਜਿਹਦੇ ਨਾਲ ਆਪਣਾ ਭਗਤੀ ਖਰਾਬ। ਹੁਣ ਤੁਸੀਂ ਭਗਤੀ ਇਹਦੀ ਤੁਸੀਂ ਕਰਾ ਸਕਦੇ ਹੋ, ਇਹ ਰਹਿਤ ਰਖਾ ਕੇ ਮੂਲ ਮੰਤਰ ਸਾਹਿਬ ਇਹਨੂੰ ਕਹੋ ਵੀ ਦਸ ਪੰਦਰਾਂ ਮਿੰਟ ਵੀ। ਹਾਂ, ਹੁਣ ਮੂਲ ਮੰਤਰ ਸਾਹਿਬ ਇਹਦਾ ਤੁਸੀਂ ਕਰਾਓ ਵੀ ਦਸ ਪੰਦਰਾਂ ਮਿੰਟ ਜਪਣਾ ਹੀ ਜਪਣਾ, ਫਿਰ ਇਹ ਜਪੇਗਾ। ਪਰ ਇਹ ਵੀ ਜੇ ਹੁਣ ਇਹ ਕਹਿੰਦਾ ਵੀ ਮੈਂ ਆਂਡੇ ਖਾਣੇ, ਨਾ ਵੀ ਆਂਡਾ ਨਹੀਂ ਖਾਣਾ, ਇਹ ਤੁਸੀਂ ਸਖਤੀ ਕਰ ਸਕਦੇ ਹੋ।
ਇਹ ਤਾਂ ਹਾਂਜੀ, ਆਪਾਂ ਲਿਆ ਕੇ ਦਿੰਦੇ ਹਾਂ ਤਾਂ ਹੁੰਦਾ ਵਿਚਾਰਾ ਤਾਂ ਬੱਚਾ।
ਹੈ ਜੀ, ਫਿਰ ਆਪਾਂ ਕੰਮ ਖਰਾਬ ਕੀਤਾ ਨਾ। ਹੁਣ ਕੱਲ ਨੂੰ ਵੱਡਾ ਹੋ ਕੇ ਇਹ ਫਿਰ ਕੰਮ ਹੋਰ ਗਲਤ ਕਰਨ ਲੱਗ ਗਿਆ, ਫਿਰ ਕਹਾਂਗੇ ਵੀ ਸਾਡੇ ਵੱਸ ਨਹੀਂ ਰਿਹਾ ਜੀ।